D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਦੇ ਜਥੇਬੰਦਕ ਢਾਂਚੇ ਨੇ ਜਿਹੜੇ, ਉਹਨਾਂ ਦੀ ਚੋਣ ਹੋਈ ਹੈ। ਗੱਲ ਕਰਾਂਗੇ ਕੌਮੀ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ। ਤੇ ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਅ, ਜਥੇਬੰਦੀ ਦੇ ਜ਼ਿਲ੍ਹੇ ਦੇ ਢਾਂਚੇ ਬਣਾਏ ਨੇ ਜੀ, ਯੂਥ ਦਾ ਤੇ ਸੀਨੀਅਰਾਂ ਦਾ ਜੀ, ਤੇ ਇਹਦੇ ਬਾਰੇ ਤੁਸੀਂ ਵਿਚਾਰ ਦਿਓਗੇ ਜੀ?
ਇਹ ਪਾਰਟੀ ਦਾ ਇੱਕ ਫੈਸਲਾ ਸੀ ਜੋ ਅਸੀਂ ਸਾਰੇ ਪੰਜਾਬ ਦੇ ਵਿੱਚ ਪਾਰਟੀ ਦੁਬਾਰਾ ਰਿਵਾਈਵ ਕਰ ਰਹੇ ਹਾਂ। ਮਾਨ ਸਾਹਿਬ ਦੀ ਹਦਾਇਤ ਮੁਤਾਬਕ ਸਾਰੇ ਹੀ ਪਾਰਲੀਮੈਂਟਰੀ ਇੰਚਾਰਜ, ਜਿਵੇਂ ਕਿ ਮੈਂ ਪਟਿਆਲੇ ਦਾ, ਅਸੀਂ ਇੱਕੀ ਇੱਕੀ ਮੈਂਬਰੀ ਟੀਮ ਜਿਹੜੀ ਹੈ ਉਹ ਸੀਨੀਅਰ ਦੀ ਤੇ ਯੂਥ ਦੀ ਉੱਪਰ ਹਾਈ ਕਮਾਂਡ ਨੂੰ ਭੇਜਣੀ ਹੈ। ਉਹਦੇ ਤਹਿਤ ਮੈਂ ਪਿਛਲੇ ਡੇਢ ਮਹੀਨੇ ਤੋਂ ਇਹ ਵਿਚਾਰ ਚਰਚਾ ਸਾਰਿਆਂ ਨਾਲ ਕਰ ਰਿਹਾ ਸੀ। ਅੱਜ ਇਹ ਟੀਮ ਜਿਹੜੀ ਐਲਾਨ ਹੋਈ ਹੈ, ਉਹਦੇ ਵਿੱਚ ਇੱਕੀ ਮੈਂਬਰ ਸੀਨੀਅਰ ਤੇ ਇੱਕੀ ਮੈਂਬਰ ਹੀ ਯੂਥ ਦੇ ਵਿੱਚ ਲਏ ਗਏ ਨੇ। ਯੂਥ ਦਾ ਸਾਡੇ ਕੋਲ ਪ੍ਰਧਾਨ ਦਾ ਅਹੁਦਾ ਵੀ ਖਾਲੀ ਸੀ, ਉਹ ਵੀ ਸਰਦਾਰ ਅਮਰਤਵੀਰ ਸਿੰਘ ਜੀ ਰਾਹੀਂ ਅਸੀਂ ਭਰਿਆ ਤੇ ਸੀਨੀਅਰ ਸਾਡੇ ਕੋਲ ਪ੍ਰਧਾਨ ਸਰਦਾਰ ਸਹਿਜਪੁਰਾ ਸਾਹਿਬ ਹਰਦੀਪ ਸਿੰਘ ਜੀ ਪਹਿਲਾਂ ਹੀ ਹੈਗੇ ਨੇ। ਹੋਰ ਵੀ ਅਹੁਦੇਦਾਰ ਹੈਗੇ ਨੇ ਜਿਹੜੇ ਅੱਜ ਬਣੇ ਨੇ, ਉਹ ਵੀ ਜਿਵੇਂ ਜ਼ਿਲ੍ਹੇ ਦਾ ਮੈਂ ਇੱਕ ਯੂਥ ਦਾ ਜਥੇਬੰਦਕ ਸਕੱਤਰ ਪਹਿਲੀ ਵਾਰ ਲਾਇਆ, ਉਹਦੇ ਤੋਂ ਵੀ ਮੈਨੂੰ ਬਹੁਤ ਆਸਾਂ ਨੇ ਕਿ ਜਥੇਬੰਦੀ ਨੂੰ ਕਿਵੇਂ ਹੋਰ ਸੁਹਿਰਦਤਾ ਦੇ ਨਾਲ ਆਪਾਂ ਚਲਾ ਸਕਦੇ ਹਾਂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਪਾਰਟੀ ਲਾਈਨ ਮੁਤਾਬਕ ਅਸੀਂ ਸਾਰੇ ਪੰਜਾਬ 'ਚ ਆਪਣੀ ਪਾਰਟੀ ਨੂੰ ਆਪਣੇ ਆਪਣੇ ਇਲਾਕੇ ਵਿੱਚ ਰਿਵਾਈਵ ਕਰਕੇ ਦੁਬਾਰਾ ਉੱਪਰ ਲਿਆਉਣਾ ਚਾਹੁੰਦੇ ਹਾਂ। ਉਹ ਉੱਦਮ ਜਿਹੜਾ ਸੀਗਾ ਉਹਦਾ ਪੈਂਡਿੰਗ ਸੀ। ਅਸੀਂ ਮਿਹਨਤ ਤੋਂ ਬਾਅਦ ਸਾਰੀ ਟੀਮ ਨੇ ਜਿਹੜੀ ਅੱਜ ਇੱਥੇ ਬੈਠੀ ਹੈ ਪਟਿਆਲੇ ਦੇ ਵਿੱਚ, ਇਹ ਅਹੁਦੇਦਾਰ ਜਿਹੜੇ ਨੇ ਉਹਨਾਂ ਦਾ ਐਲਾਨ ਕੀਤਾ ਜੀ। ਸੋ ਮੇਨ ਤਾਂ ਅੱਜ ਇਹੀ ਸੀ। ਅਗਲਾ ਟਾਈਮ ਆਊਗਾ, ਅਸੀਂ ਇਹ ਮੀਟਿੰਗਾਂ ਹਲਕਿਆਂ ਵਿੱਚ ਵੀ ਲੈ ਕੇ ਜਾਵਾਂਗੇ, ਇਹੀ ਮੀਟਿੰਗਾਂ ਫਿਰ ਅਸੀਂ ਸਰਕਲਾਂ 'ਚ ਲੈ ਕੇ ਜਾਵਾਂਗੇ। ਫਿਰ ਸਾਡਾ ਅਕੀਦਾ ਹੈ ਕਿ ਅਸੀਂ ਘਰ ਘਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਿੱਖ ਕੌਮ ਤੇ ਪੰਜਾਬ ਦੀਆਂ ਜਿਹੜੀਆਂ ਹੱਕੀ ਡਿਮਾਂਡ ਨੇ, ਜਿਹੜੀਆਂ ਲਗਾਤਾਰ ਇਗਨੋਰ ਕੀਤੀਆਂ ਜਾ ਰਹੀਆਂ ਨੇ, ਅੱਖੋਂ ਓਹਲੇ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਹੈ ਸਾਡੀ ਪਾਰਟੀ ਦਾ, ਉਹ ਅਸੀਂ ਘਰ ਤੱਕ ਪਹੁੰਚਾਉਣਾ ਹੈ, ਹਰ ਘਰ ਤੱਕ ਪਹੁੰਚਾਉਣਾ ਹੈ। ਹਰ ਧੀ, ਹਰ ਭੈਣ, ਹਰ ਪਿਓ, ਹਰ ਬਜ਼ੁਰਗ, ਹਰ ਬੱਚਾ ਅਸੀਂ ਸਿਕਿਉਰ ਵੀ ਕਰਨਾ ਚਾਹਣਾ ਚਾਹੁੰਦੇ ਹਾਂ ਤੇ ਉਹਦਾ ਫਿਊਚਰ ਵੀ ਸੁਰੱਖਿਅਤ ਕਰਨਾ ਚਾਹੁੰਦੇ ਹਾਂ। ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਇੱਥੋਂ ਹੀ ਸ਼ੁਰੂ ਹੋਣੀਆਂ ਸੀ। ਸੋ ਸਾਡਾ ਪਹਿਲਾ ਵੱਡਾ ਸਟੈਪ ਜਿਹੜਾ ਉਹ ਅੱਜ ਅਸੀਂ ਆਗਾਜ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਜਾ ਕੇ ਲਾਈਨਾਂ ਲਗਾਉਣਾ ਥੋੜੀਆਂ ਹੋਣਗੀਆਂ। ਦੋ ਤਿੰਨ ਲਾਈਨਾਂ।